ਸਸਾਸੀ ਗਾਲ ਸੀਐਮ ਸਾਹਿਬ ਗਿਲਾ ਬਹੁਤ ਵਧੀਆ ਵਧੀਆ ਚੜਦੀ ਗਿਲਾ ਤੁਹਾਡੀ ਸਿਹਤ ਠੀਕ ਆ ਬਿਲਕੁਲ ਠੀਕ ਹੈ ਮੈਂ ਹੁਣ ਬਸ ਇੱਕ ਅੱਧਾ ਦਿਨੀ ਹੋਣਾ ਹੈ ਹੁਣ ਅਸੀਂ ਸਾਹ ਤੋ ਤੁਹਾਡਾ ਜਿਹੜਾ ਤੁਸੀਂ ਕਹੇ ਸੀ ਇਮੋਸ਼ਨਲ ਹੋ ਗਏ ਸੀ ਪੰਜਾਬ ਦੀ ਧਰਤੀ ਦੇ ਪੁੱਤ ਨੇ ਉਹ ਇਹੀ ਨੇ ਬਹੁਤ ਹੈਗਾ ਨਿਸ਼ਾਣ ਕਰ ਦੋ ਇਹ ਮੈਂ ਬਹੁਤ ਵੱਡੀ ਸੇਵਾ ਮਨਕੀਰ ਸੀਐਮ ਸਾਹਿਬ ਤੁਸੀਂ ਠੀਕ ਹੋ ਕੇ ਤੁਸੀਂ ਆਓ ਛੇਤੀ ਤੇ ਬਹੁਤ ਸਾਨੂੰ ਤੁਹਾਡੇ ਤੇ ਮਾਣ ਆ ਪੰਜਾਬ ਦੇ ਬਹੁਤ ਚੜਦੀ ਗਿਲਾ ਵਾਲੇ ਸੀਐਮ ਹੋ ਸਾਡੀ ਇੰਡਸਟਰੀ ਦੇ ਤੁਸੀਂ ਹੀਰੇ ਹੋ ਅਸੀਂ ਕਿਹਾ ਕਿ ਆਉਣਗੇ ਕਿ ਜਰੂਰ ਆਉਣਗੇ ਔਰ ਕਰਜ਼ੇ ਮਾਫ ਕਰ ਜਿਹੜੇ ਨੇ ਉਹ ਕਰਾਂਗੇ ਤੇ ਉਹ ਬਸ ਕੇ ਬਾਰੇ ਵਿਚਾਰ ਕਰ ਰਹੇ ਸੀ सीएम ਸਾਹਿਬ ਮੇਰੀ ਮੇਰੀ ਇੱਕੋ ਬੇਨਤੀ ਆ ਜਿਹੜੇ ਨਾ ਛੋਟੇ ਜ਼ਿਮੀਦਾਰ ਨੇ ਨਾ ਉਹਨਾਂ ਦਾ ਕਰਜ਼ਾ ਮਾਫ ਮੈਂ ਸਾਰੇ ਪੰਜਾਬ ਨੂੰ ਕਹਿ ਕੇ ਆਇਆ ਸਾਡੇ सीएम ਸਾਹਿਬ ਸਾਰੇ ਪੰਜਾਬ ਨਾਲ ਖੜੇ ਨੇ ਤੇ ਛੋਟੇ ਜ਼ਿਮੀਦਾਰਾਂ ਦਾ ਕਰਜ਼ਾ ਮਾਫ ਕਰਨਗੇ ਇਹ ਬੇਨਤੀ ਤੁਸੀਂ ਕਬੂਲਣੀ ਆ ਬਾਕੀ ਤੁਸੀਂ ਬਿਲਕੁਲ ਆਪਾਂ ਬਿਲਕੁਲ ਕੋਈ ਕੋਈ ਜੁੱਲਾ ਕੋਈ ਜੁੱਲਾ ਮਨਕੀਰਤ ਆਪਾਂ ਹੋਣ ਨਹੀਂ ਦੇਣਾ ਦੇਣਾ ਕੋਈ ਬਿਮਾਰੀ ਨਹੀਂ ਆ ਪ੍ਰਮਾਤਮਾ ਕਹਿੰਦਾ ਦੁਬਾਰਾ ਪਹਿਲੇ ਵਾਹਿਗੁਰੂ ਗੱਲ ਦੇ ਵਿੱਚ ਵਾਹਿਗੁਰੂ ਬਾਰੇ ਬਾਰੇ ਆ ਕਿ ਆਪਾਂ ਨੂੰ ਪੰਜਾਬ ਨੇ ਬਹੁਤ ਕੁਝ ਦਿੱਤਾ ਬਹੁਤ ਕੁਝ ਪੰਜਾਬ ਨੂੰ ਆਪਾਂ ਕੀ ਦੇ ਰਹੇ ਆ ਤੇ ਇਹ ਇਹ ਤੁਹਾਡਾ ਤੁਹਾਡੇ ਸਾਡੇ ਮੇਰੇ ਨਾਲ ਮੇਰੀ ਟੀਮ ਆ ਜੀ ਸਿਮਰਨ ਹੁੰਦਲ ਰੂਪਾ ਸੁਹਾਣਾ ਇਹ ਕਹਿੰਨੇ ਅਰਦਾਸ ਕਰਦੇ ਆ ਤੁਸੀਂ ਛੇਤੀ ਛੇਤੀ ਠੀਕ ਹੋ ਕੇ ਬਸ ਤੁਸੀਂ ਚੜ੍ਹਦੀ ਗਲਾ ਕਰ ਦਿਓ ਜਦੋਂ ਆਪਾਂ ਛੋਟੇ ਜ਼ਿਮੀਦਾਰਾਂ ਵਾਲਾ ਕਰਜ਼ਾ ਮਾਫ਼ ਕਰਤਾ ਸਾਰਾ ਬਸ ਤੁਸੀਂ ਸਾਨੂੰ ਤੁਹਾਡੇ ਤੇ ਬਹੁਤ ਮਾਣ ਆ ਜੀ ਬਹੁਤ ਜ਼ਿਆਦਾ ਮਾਣ ਆ ਤੁਸੀਂ ਜੰਮਿਆ ਤੁਸੀਂ ਪੰਜਾਬ ਬਹੁਤ ਵਾਰੀ ਮਨਕੀਰਤ ਪੰਜਾਬ ਬਹੁਤ ਵਾਰੀ ਡਿੱਗਿਆ ਪਰ ਪੰਜਾਬ ਬਹੁਤ ਵਾਰੀ ਉੱਠਿਆ ਵੀ ਹੈਗਾ ਭਾਈ ਜਦੋਂ ਤੁਹਾਡੇ ਵਰਗੇ ਪੰਜਾਬ ਦੇ ਧਰਤੀ ਦੇ ਪੁੱਤ 来 యా ਭਾਗਿ ਨੇ ਮਾਮਾਗੇ ਰਣਕੀ ਨਵਾਮਾਗੇ ਕਿਆ ਬਾਸ ਕਿਸੇ ਨੂੰ ਪੰਜਾਬ ਦੀ ਧਰਤੀ ਦੀ ਵਰਕਨ ਜਿਹੜੀ ਐਨੀ ਪੰਜਾਬ ਧਰਤੀ ਚ ਕਿ ਉਹ ਸਿੱਧਾ ਜਾ ਕੇ ਤੁਰਕੀ ਚ ਲੰਗਰ ਲਾ ਲੈਣਿਆ ਜਾਂ ਜਾ ਕੇ ਦਿੱਲੀਆ ਚ ਲੰਗਰ ਲੜਾ ਲੈਣਿਆ ਅਸੀਂ ਆਪਣੀ ਧਰਤੀ ਤੇ ਲੋਕਾਂ ਨੂੰ ਕੂਕਣੋਂ ਕੂਕਿੜ ਕੇ ਮਰ ਦੇ ਲਾ ਹੈ ਮੇਰੇ ਤੇ ਕਿੱਦਾਂ ਗੋਲ ਕਿੱਥੇ ਖੜੇ ਹੋ ਤੁਸੀਂ ਹੁਣ ਅਸੀਂ ਜੀ ਆਪਣਾ ਗੁਰਦੁਆਰੇ ਸਾਹਿਬ ਚੱਲੇ ਆ ਅਸੀਂ ਚੜ੍ਹਦੀ ਕਲਾ ਦੀ ਅਰਦਾਸ ਅੱਜ ਬਾਬਾ ਜੀ ਨੇ ਕਿਹਾ ਸੀ ਸੇਵਾ ਕਰਕੇ ਤੁਸੀਂ ਮੇਰੇ ਕੋਲ ਆਉਣਾ ਹੰਸਾਲੀ ਵਾਲੇ ਸੰਤਾਂ ਨੇ ਹੁਣ ਸੰਤਾਂ ਦਾ ਆਸ਼ੀਰਵਾਦ ਲੈਣ ਚੱਲੇ ਆ ਜੀ ਬਾਕੀ ਅੱਜ ਤੁਹਾਡੇ ਨਾਲ ਗੱਲ ਕਰਕੇ ਐਡਾ ਐਡਾ ਹੌਸਲਾ ਹੋ ਗਿਆ ਜੀ ਚੜਦੀ ਕਲਾ ਸਾਡੇ ਸੀਐਮ ਸਾਡੇ ਨਾਲ ਆ ਵੀ ਆਰ ਪ੍ਰਾਊਡ ਠੀਕ ਆ ਬੋਲੇ ਸੋਨਿਆਲੇ ਸ੍ਰੀ ਅਕਾਲ ਜੀ ਸਿਨਿਆਮ ਸਾਹਿਬ ਦਿਲ ਖੋਸ਼ ਕਰਤਾ ਜਿਹੜੀ ਤੁਸੀਂ ਅੱਜ ਅੱਜ ਜਿਹੜੀ ਤੁਸੀਂ ਆ ਗੱਲ ਕਹਿਦੀ ਨਾ ਕਰਦੇ ਮਾਫੀ ਆ ਲਈ ਦਿਲ ਖੋਸ਼ ਕਰਤਾ Thank you, thank you, thank you, sir. Thank you, thank you, thank you, thank you sir.